ਖਬਰ ਚੰਡੀਗੜ੍ਹ ਤੋਂ ਹੈ, ਜਿੱਥੇ Patna ਦੇ ਲਈ ਵਿਸ਼ੇਸ਼ ਟ੍ਰੇਨ ਸ਼ੁਰੂ ਹੋ ਗਈ ਹੈ। ਚੰਡੀਗੜ੍ਹ ਤੋਂ ਸਾਂਸਦ ਕਿਰਨ ਖੇਰ ਨੇ ਸਵੇਰੇ ਸੱਤ ਵਜੇ ਰੇਲ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਨਵੀਂ ਰੇਲ ਨੂੰ ਲੈ ਕੇ ਯਾਤਰੀਆਂ ਦੇ ਵਿੱਚ ਖਾਸਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਮਾਤਾ ਤ੍ਰਿਪਤਾ ਜੀ ਚੈਰੀਟੇਬਲ ਟਰਸਟ ਦੇ ਵੱਲੋਂ ਇੱਕ ਖਾਸ ਟ੍ਰੇਨ ਬੁੱਕ ਕਰਵਾਈ ਗਈ ਹੈ। ਖਾਸ ਗੱਲ ਇਹ ਹੈ ਕਿ ਟ੍ਰੇਨ ਦੇ ਵਿੱਚ ਹੀ ਲੰਗਰ ਦੀ ਵਿਵਸਥਾ ਕੀਤੀ ਗਈ ਹੈ। ਇਹ ਟ੍ਰੇਨ ਚੰਡੀਗੜ੍ਹ ਤੋਂ ਦਿੱਲੀ ਸਫਦਰਜੰਗ, ਆਗਰਾ ਕੈਂਟ, ਕਾਨਪੁਰ ਅਤੇ ਮੁਗਲਸਰਾਏ ਹੁੰਦੇ ਹੋਏ Patna ਸਾਹਿਬ ਪਹੁੰਚੇਗੀ। ਟ੍ਰੇਨ ਦੇ ਲਈ ਸਤਾਰਾਂ ਸੌ ਯਾਤਰੀਆਂ ਨੇ ਬੁਕਿੰਗ ਕਰਵਾਈ ਹੈ ਅਤੇ ਹਰ ਯਾਤਰੀ ਤੋਂ ਬਾਈ ਸੌ ਰੁਪਏ ਕਿਰਾਇਆ ਲਿਆ ਗਿਆ ਹੈ। ਯਾਤਰੀਆਂ ਦੇ ਰੁਕਣ ਦੇ ਲਈ ਗੁਰਦੁਆਰੇ ਦੇ ਵਿੱਚ ਵਿਵਸਥਾ ਕੀਤੀ ਗਈ ਹੈ। ਮਿਲੀ ਜਾਣਕਾਰੀ ਮੁਤਾਬਕ ਛਿਆਲੀ ਲੱਖ ਰੁਪਏ ਦੇ ਵਿੱਚ ਇਹ ਟ੍ਰੇਨ ਬੁੱਕ ਕਰਵਾਈ ਗਈ ਹੈ, ਜਿਸ 'ਚ ਛੇ ਲੱਖ ਰੁਪਏ ਦੀ ਰਿਫੰਡੇਬਲ ਸਿਕਿਉਰਿਟੀ ਸ਼ਾਮਿਲ ਹੈ। ਗੱਡੀ 'ਚ ਉੱਨੀ ਸਲੀਪਰ, ਦੋ ਥਰਡ ਏਸੀ ਕੋਚ ਜਦਕਿ ਇੱਕ ਪੈਂਟਰੀ ਕਾਰ ਹੈ। ਅਠਾਰਾਂ ਅਗਸਤ ਨੂੰ ਇਹ ਟ੍ਰੇਨ ਵਾਪਸ ਪਰਤੇਗੀ।
ਇਹ ਅਸੀਂ Patna ਸਾਹਿਬ ਜਾ ਰਹੇ ਹਾਂ ਅੱਜ ਚੌਦਾਂ ਤਰੀਕ ਤੇ ਅਠਾਰਾਂ ਤਰੀਕ ਦੀ ਵਾਪਸੀ ਆ, ਪੰਜ ਦਿਨ ਦਾ ਟੂਰ ਹੈ ਔਰ ਇਹ Special ਟ੍ਰੇਨ ਹੈ, ਇੰਡੀਅਨ ਰੇਲਵੇਜ਼ ਕੋਲੋਂ ਲਈ ਹੈ ਔਰ ਸਤਾਰਾਂ ਸੌ ਦੇ ਕਰੀਬ ਪੁਰਾਣੀ ਹੈ ਜਿਹੜੇ ਜਾ ਰਹੇ ਨੇ। ਚੌਵੀ ਕੋਚਿਸ ਲੱਗੀਆਂ ਹੋਈਆਂ, ਦੋ ਏਸੀ ਕੋਚਿਸ ਹੈ ਔਰ ਪੈਂਟਰੀ ਕਾਰ ਹੈ। ਲੰਗਰ ਆਪ ਹੀ ਸੇਵਾਦਾਰ ਬਣਾਉਣਗੇ, ਆਪ ਹੀ ਵਰਤਾਵਾਂਗੇ ਔਰ ਕੱਲ ਸਵੇਰੇ ਦਸ ਵਜੇ Patna ਸਾਹਿਬ ਪਹੁੰਚ ਜਾਣਾ।
ਇਹ ਐਸਾ ਮੁਹਿੰਮ ਬਾਰ-ਬਾਰ ਹੋਣਾ ਚਾਹੀਦਾ ਹੈ। ਪਿਛਲੀ ਵਾਰ ਵੀ ਇਹਨਾਂ ਨੇ ਟਰਸਟ ਨੇ ਹਜ਼ੂਰ ਸਾਹਿਬ ਦੀ ਯਾਤਰਾ ਲੈ ਕੇ ਗਏ ਸੀਗੇ, ਬੜਾ ਆਨੰਦ ਆਇਆ, ਬੜਿਆਂ ਦਾ ਜੀਵਨ ਚੇਂਜ ਹੋਇਆ, ਕਿਉਂਕਿ ਜਦੋਂ ਛੋਟੇ ਛੋਟੇ ਬੱਚਿਆਂ ਨੂੰ ਬੱਚਿਆਂ ਨੂੰ ਵੱਡਿਆਂ ਨੂੰ ਸੇਵਾ ਕਰਦੇ ਦਿਖਦਾ, ਆਦਮੀ ਦਾ ਮਨ ਆਪਣੇ ਆਪ ਇਹ ਸੇਵਾ ਦੇ ਵਿੱਚ, ਸੇਵਾ ਦੇ ਜਿਹੜੇ ਜੱਗ ਦੇ ਵਿੱਚ ਜਾਣ ਦਾ ਯਤਨ ਕਰਦਾ ਔਰ ਜੀਵਨ ਚੇਂਜ ਹੋ ਜਾਂਦਾ। ਜਦੋਂ ਸੱਤ ਅੱਠ ਦਿਨ ਗੁਰੂ ਘਰ ਦੇ ਨਾਲ ਜੁੜਦਾ ਹੈ ਔਰ ਗੁਰੂ ਘਰ ਦਾ ਜਸ ਕਰਦਾ ਤੇ ਆਪਣੇ ਆਪ ਹੀ ਉਹਦਾ ਮਨ ਚੇਂਜ ਹੋ ਜਾਂਦਾ।
ਬਹੁਤ ਵਧੀਆ ਮਹਾਰਾਜ ਲਿਜਾ ਰਹੇ ਨੇ ਜੀ। ਮਹਾਰਾਜ ਆਪਣੀ ਸੰਗਤ ਨੂੰ ਆਪ ਲੈ ਕੇ ਜਾ ਰਹੇ ਨੇ, ਆਪਣੀ ਕਿਰਪਾ ਨਾਲ ਲੈ ਕੇ ਜਾਣਗੇ ਤੇ ਨਾਲ ਲੈ ਕੇ ਆਉਣਗੇ। ਸਾਰਿਆਂ ਨੂੰ ਮਹਾਰਾਜ ਝੋਲੀਆਂ ਭਰ ਕੇ ਭੇਜਣਗੇ ਜੀ। ਉੱਥੇ ਸਾਰੀ ਸੰਗਤ ਬਹੁਤ ਪਿਆਰ ਸਤਿਕਾਰ ਨਾਲ ਜਾ ਰਹੀ ਹੈ। ਵੀ ਕਿੱਟੂ ਵੀਰ ਜੀ ਲੈ ਕੇ, ਅਰਵਿੰਦ ਵੀਰ ਜੀ ਲੈ ਕੇ ਜਾ ਰਹੇ ਨੇ, ਕਿੱਟੂ ਵੀਰ ਜੀ ਪੰਦਰਾਂ ਸੈਕਟਰ ਵਾਲੇ, ਸਾਰੀ ਸੰਗਤ ਨੂੰ ਵੀਰ ਜੀ ਲੈ ਕੇ ਜਾ ਰਹੇ ਨੇ ਜੀ। ਵੀਰ ਜੀ ਦੀ ਕਿਰਪਾ ਨਾਲ ਜਾ।